ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਪਿਆਰ, ਸਤਿਕਾਰ, ਦਿਲੋਂ ਦੁਆਵਾਂ। ਤੁਸੀਂ ਇੰਨਾ ਪਿਆਰ ਦੇ ਰਹੇ ਹੋ ਤਾਂ ਮੇਰਾ ਵੀ ਦਿਲ ਕਰਦਾ ਕਿ ਹੋਰ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਈਏ। ਜਿਹੜੇ ਨਵੇਂ ਵਿਊਅਰਸ ਨੇ, ਪਹਿਲੀ ਵਾਰ ਚੈਨਲ ਤੇ ਆਏ ਨੇ, ਪਹਿਲੀ ਵਾਰ ਚੈਨਲ ਦੇਖ ਰਹੇ ਨੇ, ਵੀਡੀਓਜ਼ ਨੂੰ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੀ ਮੋਟੀਵੇਸ਼ਨ ਨਾਲ ਹੀ ਮੈਂ ਅੱਗੇ ਦੀ ਅੱਗੇ ਇਹ ਕੰਮ ਕਰ ਸਕਾਂ। ਬਹੁਤ ਬਹੁਤ ਦੁਆਵਾਂ, ਸਾਰੇ ਸਿਹਤਯਾਬ ਰਹੋ ਤੇ ਅਮਨ ਸ਼ਾਂਤੀ ਦੇ ਨਾਲ ਸਾਰੇ ਰਹੀਏ। ਸੋ ਅੱਜ ਗੱਲ ਕਰਦੇ ਹਾਂ ਰਾਗ ਕਲਿਆਣ ਦੇ ਬਾਰੇ। ਰਾਗ ਕਲਿਆਣ ਬੜਾ ਬੇਸਿਕ ਰਾਗ ਹੈ। ਜਦੋਂ ਤੁਸੀਂ ਉਸਤਾਦ ਕੋਲੇ ਜਾਂਦੇ ਹੋ, ਸਭ ਤੋਂ ਪਹਿਲਾਂ ਪੰਜ ਰਾਗਾਂ ਦੇ ਵਿੱਚੋਂ ਇੱਕ ਰਾਗ ਉਹ ਸ਼ੁਰੂ ਕਰਵਾਉਂਦੇ ਨੇ, ਕਿਉਂਕਿ ਇਹ ਬਹੁਤ ਬੇਸਿਕ ਰਾਗ ਨੇ। ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਕਲਿਆਣ, ਬਿਲਾਵਲ, ਬਿਹਾਗ, ਭੈਰੋ ਤੇ ਭੋਪਾਲੀ, ਇਹ ਜਿਹੜੇ ਚਾਰ ਪੰਜ ਰਾਗ ਨੇ, ਸਭ ਤੋਂ ਪਹਿਲਾਂ ਤੁਹਾਨੂੰ ਇਹ ਸਿਖਾਏ ਜਾਂਦੇ ਨੇ, ਕਿਉਂਕਿ ਇਹ ਬਹੁਤ, ਕਹਿ ਲਈਏ ਬੇਸਿਕ ਰਾਗ ਹੋਣ ਕਰਕੇ, ਸ਼ੁਰੂਆਤੀ ਰਾਗ ਹੋਣ ਕਰਕੇ ਇਹਨਾਂ ਨੂੰ ਪ੍ਰਮੁੱਖ ਰਾਗ ਵੀ ਕਿਹਾ ਜਾਂਦਾ ਹੈ ਔਰ ਇਹਨਾਂ ਤੋਂ ਸ਼ੁਰੂਆਤ ਕਰਵਾਈ ਜਾਂਦੀ ਹੈ। ਜਿਹੜਾ ਕਲਿਆਣ ਰਾਗ ਹੈ, ਇਹ ਇਸੇ ਤਰ੍ਹਾਂ ਹੀ ਪ੍ਰਮੁੱਖ ਰਾਗਾਂ ਦੇ ਵਿੱਚੋਂ ਇੱਕ ਹੈ, ਬੜਾ ਪੁਰਾਤਨ ਰਾਗ ਹੈ। ਤੇ ਇਹਦਾ ਪਹਿਲਾਂ ਇੱਕ ਰੂਪ, ਇਹਨੂੰ ਏਮਨ ਵੀ ਕਿਹਾ ਜਾਂਦਾ ਹੈ, ਇਹਨੂੰ ਯਮਨ ਵੀ ਕਿਹਾ ਜਾਂਦਾ ਹੈ, ਇਹਨੂੰ ਯਮਨ ਕਲਿਆਣ ਵੀ ਕਿਹਾ ਜਾਂਦਾ ਹੈ, ਇਹਨੂੰ ਕੱਲਾ ਕਲਿਆਣ ਵੀ ਕਿਹਾ ਜਾਂਦਾ ਹੈ। ਕਲਿਆਣ ਰਾਗ ਹੈ ਜਿਹੜਾ ਦੋਸਤੋ, ਇੱਕ ਖੁਸ਼ੀ ਪੈਦਾ ਕਰਨ ਵਾਲਾ ਰਾਗ ਹੈ। ਰਾਗਾਂ ਦੇ ਅੱਗੇ ਜਿਹੜੇ ਪ੍ਰਕਾਰ ਬਣਦੇ ਆ, ਉਸੇ ਤਰ੍ਹਾਂ ਕਲਿਆਣ ਰਾਗ ਦੇ ਵਿੱਚੋਂ ਕਲਿਆਣ ਭੋਪਾਲੀ ਰਾਗ ਵੀ ਇਹਦੇ ਵਿੱਚੋਂ ਨਿਕਲਿਆ ਹੋਇਆ ਇੱਕ ਪ੍ਰਕਾਰ ਹੈ। ਹੋਰ ਬਹੁਤ ਸਾਰੇ ਰਾਗ ਇਸ ਕਲਿਆਣ ਰਾਗ ਦੇ ਵਿੱਚੋਂ ਨਿਕਲਦੇ ਨੇ। ਤੇ ਮੈਂ ਦੱਸ ਦੇਵਾਂ ਕਿ ਕਲਿਆਣ ਤੇ ਭੋਪਾਲੀ ਦੋਵੇਂ ਸੁਤੰਤਰ ਤੇ ਬੜੇ ਵਿਭਿੰਨ ਆਪਸ ਦੇ ਵਿੱਚ ਇਹ ਰਾਗ ਨੇ। ਕਲਿਆਣ ਰਾਗ ਦੀ ਜੇ ਗੱਲ ਕਰੀਏ, ਇਹਦੇ ਵਿੱਚ ਜਿਹੜਾ ਮੱਧਮ ਹੈ, ਯਾਨੀ ਕਿ ਮਾ, ਉਹ ਤੀਵਰ ਲੱਗਦਾ ਹੈ, ਬਾਕੀ ਸਾਰੇ ਸੁਰ ਸ਼ੁੱਧ ਲੱਗਦੇ ਨੇ। ਕਲਿਆਣ ਰਾਗ ਹੈ ਜਿਹੜਾ, ਕਲਿਆਣ ਥਾਟ ਦੇ ਵਿੱਚੋਂ ਹੀ ਨਿਕਲਿਆ ਹੋਇਆ ਰਾਗ ਹੈ। ਇਸ ਦੀ ਜਿਹੜੀ ਆਪਾਂ ਜਾਤੀ ਦੀ ਗੱਲ ਕਰੀਏ, ਜਾਤੀ ਸੰਪੂਰਨ ਸੰਪੂਰਨ, ਮਤਲਬ ਇਹਦੀ ਅਰੋਹ ਵੀ ਸੱਤ ਸੁਰਾਂ ਵਾਲੀ ਲੱਗਦੀ ਹੈ ਤੇ ਵਾਪਸ ਜਿਹੜੀ ਅਵਰੋਹ ਆਉਂਦੀ ਹੈ, ਉਹਦੇ ਵਿੱਚ ਵੀ ਸੱਤ ਸੁਰ ਯੂਜ਼ ਹੁੰਦੇ ਆ। ਵਾਦੀ ਸੁਰ ਜਿਹੜਾ ਵਾਰ-ਵਾਰ ਲੱਗਣ ਵਾਲਾ, ਉਹ ਇਹਦੇ ਵਿੱਚ ਗੰਧਾਰ ਯਾਨੀ ਕਿ ਗਾ। ਸੰਵਾਦੀ ਸੁਰ ਜਿਹੜਾ ਵਾਦੀ ਤੋਂ ਥੋੜਾ ਜਿਹਾ ਘੱਟ ਪ੍ਰਯੋਗ ਹੁੰਦਾ ਹੈ, ਕਹਿ ਲਈਏ ਵੀ ਜੇ 90% ਵਾਦੀ ਸੁਰ ਯੂਜ਼ ਹੁੰਦਾ ਤਾਂ 70% ਸੰਵਾਦੀ ਸੁਰ ਯੂਜ਼ ਹੁੰਦਾ ਆ, ਉਹ ਹੈਗਾ ਆ ਨਿਸ਼ਾਦ ਵਿੱਚ, ਯਾਨੀ ਕਿ ਨੀ ਜਿਹੜਾ ਆ ਗਾ ਤੋਂ ਬਾਅਦ ਘੱਟ ਯੂਜ਼ ਹੋਣ ਵਾਲਾ ਸੁਰ ਹੈ ਜਿਹੜਾ, ਉਹ ਹੈਗਾ ਨਿਸ਼ਾਦ। ਥੋੜਾ ਜਿਹਾ ਤੁਹਾਨੂੰ ਮੈਂ ਗਾ ਕੇ ਸੁਣਾਉਣਾ। ਨੀ ਰੇ ਗਾ ਰੇ ਗਾ ਰੇ ਸਾ ਨੀ ਰੇ ਸਾ। ਪ ਮ ਪ ਗ ਮ ਮ ਗ ਗ ਗ ਗ ਰੇ ਗ ਰੇ ਨੀ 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 ਧ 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 ਨੀ ਰੇ ਗ ਰੇ ਸਾ ਨੀ ਰੇ ਸਾ ਪਾ ਰੇ ਸਾ। ਪ ਮ ਗ ਮ ਧ ਨੀ ਧ ਪ ਮ ਧ ਪ ਮ ਗ ਮ ਪ ਗ ਮ ਪ ਗ ਮ ਗ ਰੇ ਗ ਰੇ ਨੀ ਰੇ ਸਾ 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 ਨੀ ਰੇ ਗ ਰੇ ਸਾ ਸਾ ਸਾ। ਨੀ ਰੇ ਗ ਰੇ ਗ ਮ ਗ ਮ ਪ ਮ ਗ ਮ ਧ ਨੀ ਧ ਪ ਮ ਧ ਪ ਮ ਗ ਮ ਗ ਰੇ ਨੀ ਧ ਨੀ ਰੇ ਗ ਗ ਗ ਗ ਗ ਗ। ਗ ਮ ਧ ਨੀ ਸਾ ਧ ਨੀ ਧ ਨੀ ਧ ਨੀ ਧ ਪ ਧ ਪ ਮ ਪ ਮ ਗ ਮ ਧ ਨੀ ਧ ਨੀ ਧ ਪ ਮ ਧ ਪ ਮ ਗ ਮ ਗ ਰੇ ਨੀ ਧ ਨੀ ਰੇ ਗ ਗ ਰੇ ਗ ਰੇ ਸਾ ਨੀ ਰੇ ਸਾ ਪ ਸਾ ਨੀ ਧ ਪ ਮ ਗ ਰੇ ਨੀ ਰੇ ਸਾ। ਕਲਿਆਣ ਰਾਗ ਬਾਰੇ ਇਨਫੋਰਮੇਸ਼ਨ ਜੇ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਦੀ ਅੱਗੇ ਜਰੂਰ ਸ਼ੇਅਰ ਕਰੋ, ਕਮੈਂਟਸ ਕਰਕੇ ਸਾਨੂੰ ਆਪਣੇ ਆਪਣੇ ਸੁਝਾਅ ਵੀ ਦਿਓ। ਇਸ ਵੀਡੀਓ ਨੂੰ ਲਾਈਕ ਵੀ ਕਰੋ ਔਰ ਸ਼ੇਅਰ ਵੀ ਕਰੋ, ਤਾਂ ਕਿ ਲੋੜਵੰਦਾਂ ਤੱਕ, ਜਿਹੜੇ ਜੈਨੂਅਨ ਸਿੱਖਣਾ ਚਾਹੁੰਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਸਾਰੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਸਾਡੇ ਨਾਲ ਬਣਾਈ ਰੱਖਿਓ। ਤੁਹਾਡਾ ਪਿਆਰ ਹੀ ਸਾਡੀ ਮੋਟੀਵੇਸ਼ਨ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।